ਬਟਾਰਾ ਦੇ ਵਿਧਾਇਕ ਸ਼ਰੀ ਕਲਸੀ ਦੀ ਬਦੌਲਤ ਹੁਣ ਬਟਾਰਾ ਦੀਆਂ ਮੁੱਖ ਸਰਕਾਰ ਰਾਤ ਦੇ ਹਨੇਰੇ ਦੇ ਵਿੱਚ ਵੀ ਚਾਨਣ ਬਖੇਰਨ ਗਈਆ ਬਟਾਰਾ ਵਾਸੀਆਂ ਨਿਮੁੱਖ ਮੰਗ ਨੂੰ ਪੂਰਾ ਕਰਦਿਆਂ ਹੋਇਆਂ ਵਿਕਾਸ ਕਾਰਜਾਂ ਦੀ ਲੜੀ ਦੇ ਵਿੱਚ ਇੱਕ ਹੋਰ ਕੜੀ ਜੋੜਦਿਆ ਅਗਰ ਸੇਨ ਚੌਕ ਸੜਕ ਤੋਂ ਜਲੰਧਰ ਬਾਈਪਾਸ ਸੜਕ ਤੱਕ ਕਾਦੀਆਂ ਚੁੰਗੀ ਤੋਂ ਮਿਸਰਪੁਰਾ ਨਜ਼ਦੀਕ ਗੇਟ ਤੱਕ ਲਾਈਟਾਂ ਲਗਵਾ ਕੇ ਬਟਾਰਾ ਵਾਸੀਆਂ ਨੂੰ ਲੋੜੀ ਦਾ ਤੋਹਫ਼ਾ ਦਿੱਤਾ ਗਿਆ ਇਹਨਾਂ ਲਾਈਟਾਂ ਨੂੰ ਵਿਧਾਇਕ ਬਟਾਰਾ ਦੇ ਭਰਾ ਅਮਰਿਤ ਕਲਸੀ ਦੇ ਉਦਘਾਟਨ ਕੀਤਾ ਤੇ ਲੋਕਾਂ ਦੇ ਸਪੁਰਦ ਕੀਤਾ ਇਸ ਮੌਕੇ ਅਮਰਿਤ ਕਲਸੀ ਤੇ ਬਟਾਰਾ ਵਾਸੀਆਂ ਦਾ ਕੀ ਕੁਝ ਕਹਿਣਾ ਸੀ ਆਓ ਸੁਣਦੇ ਸੰਗੇ ਕੰਮ ਲਈ अमृ भाई इहो रखियो अमृत भाई इर रखियो اور دیمبو جدا بھی ہے وہ بھی پیرا کنیکٹ چلا چلو جی جی زندہ باد املا شری کل جی زندہ باد زندہ باد املا شری کل جی زندہ باد زندہ باد شری کے پیچھے زندہ باد ممی مودی زندہ باد املا شری کل جی زندہ باد املا شری زندہ باد اچھا اور سامنے آؤ لاؤ پھر ਆਓ ਜੀ ਕਰੀਏ ਚੱਲੀ ਦਫਰੀਏ ਆਓ ਜੀ ਸਾਰੇ ਨੇ ਹੱਥ ਲਾ ਲਓ ਮੇਰੇ ਨਾਲ ਹੀ ਆਓ ਸਾਹਮਣੇ ਵਿੱਚ ਆਓ ਪਾਪਾ ਜੀ ਨਾਲ ਹੱਥ ਲਾਓ ਸਾਹਮਣੇ ਵਿੱਚ ਆਓ ਚਲੋ ਜੀ ਬਲਾਈ ਸੋ ਦੇਣਾ ਅੱਜ ਦਾ ਜੈ ਵੀ ਗੁਰੂ ਜੀ ਜੰਦਾਬਾ ਸ਼ਰੀ ਕਾ ਜੀ ਜਿੰਦਾਬਾ ਨਾਮ ਅਰਮੜ ਕਾ ਜੀ ਜਿੰਦਾਬਾ ਬਲਾਈ ਸ਼ਰੀ ਕਾ ਜੀ ਜਿੰਦਾਬਾ ਉਹ ਜੀ ਭਾਜੀ ਪਹਿਲੇ ਨੰਬਰ ਤੇ ਵਾਹਿਗੁਰੂ ਚਿੱਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਵੀ ਸਾਡੇ ਭਰਾ ਅਮਿਤਪਾਲ ਸਿੰਘ ਕਲਸੀ ਨੇ ਕੀਤਾ ਬਹੁਤ ਵਧੀਆ ਕੀਤਾ ਉਹ ਰਹੀ ਨਿਹਰੇ ਚ ਬੈਠੇ ਸੀ ਸਾਨੂੰ ਇਹਨਾਂ ਚਾਣਨ ਕਰਕੇ ਦਿੱਤਾ ਅਸੀਂ ਦੁਕਾਨਦਾਰ ਸਾਰੇ ਬਹੁਤ ਖੁਸ਼ ਆ ਜੋ ਵੀ ਇੱਥੇ ਸਫਾਈ ਦਾ ਪ੍ਰਬੰਧ ਹੈ ਲਾਈਟਾਂ ਦਾ ਪ੍ਰਬੰਧ ਹੈ ਜੋ ਵੀ ਸਾਡੇ ਵੀਰ ਕਰਨਦੇ ਆ ਬਹੁਤ ਵਧੀਆ ਕਰਨਦੇ ਆ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ ਪਹਿਲਾਂ ਬਹੁਤ ਮੁਸ਼ਕਲ ਆ ਜੀ ਹੁਣ ਤੇ ਵਾਹਿਗੁਰੂ ਦੀ ਕਿਰਪਾ ਆਈ ਏ ਆ ਜਿਹੜਾ ਕੋਈ ਵੀ ਬੰਦਾ ਲੰਘਦਾ ਆਉਂਦਾ ਜਾਂਦਾ ਲਾਈਟਾਂ ਲੱਗੀਆਂ ਨੇ ਮੋਲੋ ਚਗਮਗ ਹੋ ਰਹੀ ਏ ਤੇ ਬਹੁਤ ਖੁਸ਼ੀ ਦਾ ਮਾਹੌਲ ਹੈ ਜੀ ਉਹ ਜੀ ਅਸੀਂ ਤਾਂ ਬਹੁਤ ਘੱਟਾ ਫਗਿਆ ਜੇ ਪਹਿਲਾਂ 5 ਸਾਲ ਦੇ ਵਿੱਚ ਇਹ ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ ਤੇ ਸ਼ਰੀਕਲਸੀ ਦੀ ਜੀ ਉਹਦੀ ਬਹੁਤ ਵਧੀਆ ਪ੍ਰਬੰਧ ਵਧੀਆ ਆਇਆ ਹੈ ਛੜਕ ਵਧੀਆ ਪਣੀ ਹੈ ਲਾਈਟਾਂ ਦੀ ਬਹੁਤ ਕਮੀ ਸੀ ਲਾਈਟਾਂ ਲੱਗੀਆਂ ਜੀ ਹੁਣ ਤਾਂ ਬਹੁਤ ਖੁਸ਼ੀ ਵਾਲੀ ਗੱਲ ਹੈ ਪਹਿਲਾਂ ਤੇ ਸਰਦਾਰ ਅਮਨ ਸ਼ੇਰ ਸਿੰਘ ਸ਼ਰੀਕਲਸੀ ਜੋ ਸਾਡੇ ਬਟਾਲੇ ਤੋਂ ਐਮ ਐਲ ਏ ਔਰ ਕਾਰਜਕਾਰੀ ਪ੍ਰਧਾਨ ਪੰਜਾਬ ਉਹਨਾਂ ਦਾ ਧੰਨਵਾਦ ਕਰਦੇ ਆਂ ਸਾਰੀ ਆਮ ਆਦਮੀ ਪਾਰਟੀ ਦੇ ਨਿਰਦੇਸ਼ਕ ਦਾ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇੰਨੇ ਉਪਰਾਲੇ ਦੇ ਨਾਲ ਇੰਨੀ ਲਾਗਤ ਦੇ ਨਾਲ ਸਾਡੇ ਬਟਾਲੇ ਨੂੰ ਦੇਖੋ ਇੰਨੇ ਦਿਨਾਂ ਤੋਂ ਲੋਕਾਂ ਦੀ ਡਿਮਾਂਡ ਸੀ ਕਿ ਲਾਈਟ ਦੀ ਔਰ ਜੋ ਪਿਛਲੀਆਂ ਸਰਕਾਰਾਂ ਵਲੇ ਇਹ ਹਨੇਰੇ ਚ ਪਈਆਂ ਰੋਡਾਂ ਬਣ ਸੀਗੀਆਂ ਹਨੇਰਾ ਹੀ ਹਨੇਰਾ ਰਹਿੰਦਾ ਸੀ ਔਰ ਅੱਜ ਅੰਮ੍ਰਿਤਕਲਸੀ ਜੀ ਵੱਲੋਂ ਐਮਐਲਏ ਸ਼ਾਹਦੀ ਕਲਸੀ ਜੀ ਦੇ ਛੋਟੇ ਵੀਰ ਵੱਲੋਂ ਜੋ ਉਦ ਗਾਟਨ ਕੀਤਾ ਗਿਆ ਇੱਕ ਸੋਚ ਦੇ ਨਾਲ ਸਾਰਾ ਬਟਾਲਾ ਜਗਮਗਾ ਰਿਹਾ ਪਹਿਲਾਂ ਕਾਧੀਆਂ ਚੁੰਗੀਆਂ ਤੋਂ ਕੱਢਣ ਕੀਤਾ ਹੁਣ ਜਲੰਧਰ ਰੋਡ ਦੇ ਤੋਂ ਕੱਢਣ ਕੀਤਾ ਇਹ ਸਾਰੇ ਸ਼ਹਿਰ ਵਾਸੀਆਂ ਦੀ ਮੰਗ ਸੀ ਇਥੋਂ ਦੇ ਲੋਕਲ ਜਿੰਨੇ ਬਾਜ਼ਾਰ ਆ ਦੁਕਾਨਦਾਰਾਂ ਦੀ ਮੰਗ ਸੀ ਕਿਉਂਕਿ ਧੁੰਦਾਂ ਦੇ ਕਾਰਨ ਜਦੋਂ ਹਨੇਰਾ ਜਲਦੀ ਪੈ ਜਾਂਦਾ ਤੋਂ ਲੋਕਾਂ ਦੇ ਘਰਾਂ ਦੇ ਜਾਣ ਦਾ ਟਾਈਮ ਹੁੰਦਾ ਤਾਂ ਕਿਤੇ ਨਾ ਕਿਤੇ ਵਾਰਦਾਤ ਨੂੰ ਵੀ ਲੋਕ ਇਲਜ਼ਾਮ ਦਿੰਦੇ ਸੀ ਉਹ ਚੀਜ਼ ਤੋਂ ਵੀ ਬੜੀ ਥੱਲ ਪਾਉਗੇ ਇਹ ਚੀਜ਼ ਤੋਂ ਸੋ ਐਮਐਲਏ ਸ਼ਹਿਰੀ ਕਿ ਅਸੀਂ ਜਿਹੜਾਈ ਬਹੁਤ ਹੀ ਵੱਡਾ ਉਪਰਾਲਾ ਔਰ ਇਹਦੇ ਨਾਲ ਮੈਂ ਦੂਜੀਆਂ ਸਰਕਾਰਾਂ ਨੂੰ ਜਿਹੜੀ ਕਹਿੰਦੇ ਫਿਰਦੇ ਸੀ ਕਿ ਇੱਥੇ ਇੱਕ ਐਟ ਨਹੀਂ ਲੱਗੀ ਘਰੋਂ ਬਾਹਰ ਨਿਕਲ ਕੇ ਵੇਖੋ ਸ਼ਹਿਰ جگਮਗਾ ਰਿਹਾ ਹੈ ਅਗਰ ਜੋ ਟਾਵਰ ਬਣੇ ਜੋ ਸੁਖਾ ਸਿੰਘ ਭਾਈ ਸੁਖਾ ਸਿੰਘ ਜੀ ਸੁਖਾ ਸਿੰਘ ਮਹਤਾਬ ਸਿੰਘ ਚੌਂਕ ਬਣਿਆ ਉਹ ਵੀ ਡਿਵੈਲਪਮੈਂਟ ਵੇਖੋ ਸੜਕਾਂ ਦੀ ਡਿਵੈਲਪਮੈਂਟ ਵੇਖੋ ਘਰਾਂ ਤੋਂ ਬਾਹਰ ਨਿਕਲੋ ਘਰ ਬੈ ਕੇ ਨਾ ਐਵੇਂ ਫੋਕੀ ਸ਼ੋਰਤ ਲੋ ਐਮਐਲਏ ਸ਼ਹਿਰੀ ਕਲਸੀ ਜੀ ਇੱਕ ਨੇਕ ਇਨਸਾਨ ਨੇ ਬਟਾਲੇ ਹਲਕੇ ਲਈ ਦਿਨ ਰਾਤ ਇੱਕ ਕਰ ਰਹੇ ਨੇ ਉਹਨੇ ਉਹਦੀ ਬਦੌਲਤ ਹੀ ਹੈ ਕਿ ਜੋ ਅੱਜ ਬਟਾਲਾ ਸ਼ਹਿਰ ਦੇ ਵਿੱਚ ਹਰ ਹਰ ਰੋਡ ਤੁਸੀਂ ਵੇਖੋ جگਮਗਾ ਰਿਹਾ ਹੈ ਐਮਐਲਏ ਸ਼ਹਿਰੀ ਕਲਸੀ ਦੀ ਬਦੌਲਤ ਹੈ ਜੀ ਬਹੁਤ ਹੀ ਸ਼ਤਕਾਰਯੋ ਸਾਡੇ ਬਟਾਲੇ ਦੀ ਆਨ ਸਾਡੀ ਸ਼ਾਨ ਐਮਐਲਏ ਸ਼ਰੀਕਲਸੀ ਜੀ ਸਭ ਤੋਂ ਪਹਿਲਾਂ ਤੇ ਅਸੀਂ ਆਪਣਾ ਬਟਾਲਾ ਵਾਸੀ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਆ ਤੁਸੀਂ ਵੇਖੋ 40-50 ਸਾਲਾਂ ਤੋਂ ਜਿਹੜਾ ਇਹ ਹਾਤੀਗੜ ਰੋਡ ਬੋਦੇ ਦੀ ਖੂਈ ਕਾਦੀਆਂ ਦੀ ਚੂੰਗੀ ਹੋਰ ਬਟਾਲੇ ਦੇ ਜਿੰਨੇ ਵੀ ਏਰੀਆ ਦੇਖੋ ਕੋਪਨੇਰਾ ਸੀ ਅੱਜ ਤੁਸੀਂ ਵੇਖੋ ਕਿ ਸਾਰੇ ਜਗ੍ਹਾ ਜਗਮਗ ਜਗਮਾ ਹੋ ਰਹੀ ਏ ਸ਼ਰੀਕਲਸੀ ਜੀ ਬਦੌਲਤ ਹੈ ਬਾਕੀ ਜਿਹੜੇ 2-3 ਜਿਹੜੇ ਚੈਨਲ ਹੋ ਜਿਹਨੇ ਨੇ ਜਿਹੜੇ ਵਿਰੋਧੀਆ ਦੇ ਹੱਥਾਂ ਦੇ ਪੇਜ ਦੇ ਨੇ ਉਹਨਾਂ ਨੂੰ ਸਿਰਫ ਪੈਸੇ ਦਿਓ ਤੇ ਜੋ ਮਰਜ਼ੀ ਉਹਨਾਂ ਕੋਲ ਬੁਲਾ ਲਓ ਜਿਹੜੇ ਜ਼ਮੀਨੀ ਲੋਕ ਨੇ ਉਹ ਬਟਾਲੇ ਦੇ ਸ਼ਹਿਰੀ ਕਲਸੀ ਜੀ ਦੇ ਕੰਮਾਂ ਤੋਂ ਬਹੁਤ ਜ਼ਿਆਦਾ ਖੁਸ਼ ਨੇ ਜਿਹੜੀਆਂ ਗਲੀਆਂ ਰਹਿ ਗਏ ਨੇ ਉਹ ਵੀ ਮੰਨਣਗੀ ਆ ਹੁਣ ਜਿੱਦ ਸਿੱਧਾ ਮੇਰੀ ਵਾਰ ਤੇ 3 ਨੰਬਰ 40 ਸਾਲ ਬਾਅਦ ਐਮ ਐਲ ਏ ਸ਼ਹਿਰੀ ਕਲਸੀ ਜੀ ਦੁਆਰਾ ਉਹ ਤੇ ਸੀਵਰੇ ਪਾਇਆ ਜਾ ਰਿਹਾ ਦੋ ਟੂ ਦੋ ਸਾਰੇ ਕੰਮ ਹੋ ਰਹੇ ਨੇ ਦੇਖੋ ਪਟਾਲੇ ਦੇ ਜਿੰਨਾ ਨਰਕ ਜਿਹੜਾ ਬਾਕੀ ਸਰਕਾਰਾਂ ਪਾ ਕੇ ਗਈਆਂ ਨੇ ਉਹਨਾਂ ਨੇ ਅਜੇ ਤੱਕ ਕੋਈ ਕੰਮ ਨਹੀਂ ਕੀਤਾ ਉਹਨਾਂ ਨੇ ਗੱਲਾਂ ਨਾਲ ਢਿੱਡ ਭਰੇ ਨੇ ਇਹ ਘਾਟੇ ਐਮਐਲਏ ਸ਼ਹੀ ਕਲਸੀ ਜੀ ਨੇ ਜਿਹੜੇ ਕੰਮ ਨਾਲ ਢਿੱਡ ਭਰੇ ਨੇ ਬਾਕੀ ਅਸੀਂ ਤਾਂ ਕਹਿੰਦੇ ਆ ਜਿਹੜੇ ਵਿਰੋਧੀ ਇਹਨਾਂ ਰੋਲਾ ਪਾ ਰਹੇ ਨੇ ਸਾਡੇ ਸਾਹਮਣੇ ਆਓ ਤੁਹਾਨੂੰ ਦਿਖਾਈਏ ਕੰਮ ਹੁੰਦਾ ਕੀ ਹੈ ਸਾਰੇ ਸ਼ਹਿਰ ਦੇ ਦੇਖੋ ਇੰਨੀ ਹਸਤਾਵਾਂ ਜਗਮਗ ਹੋ ਰਹੀ ਐ ਇੰਨੀ ਲਾਈਟਾਂ ਵਧੀਆ ਐਮਐਲ ਸ਼ਰੀ ਕਲਸੀ ਜੀ ਵੱਲੋਂ ਤੋਹਫਾ ਦਿੱਤਾ ਗਿਆ ਵਾਟਰ ਸਪਲਾਈ ਦਾ 28 ਕਰੋੜ ਦਾ ਜਿਹੜਾ ਉਹਨਾਂ ਨੇ ਸਾਨੂੰ ਤੋਹਫਾ ਦਿੱਤਾ ਲੋਕ ਚੰਗਾ ਪਾਣੀ ਪੀਣ ਕਹਿੰਦੇ ਲੋਕ ਸ਼ਪੀਲ ਲਾਉਂਦੇ ਨੇ ਪੁੰਨ ਦਾ ਕੰਮ ਹੁੰਦਾ ਐਮਐਲ ਸ਼ਰੀ ਕਲਸੀ ਜੀ ਨੇ ਸਾਰੇ ਸ਼ਹਿਰ 'ਚ ਸ਼ੁਭਸ਼ ਪਾਣੀ ਦਾ ਆਪਣਾ ਸ਼ੁਰੂ ਕਰਤਾ ਥਾਂ ਥਾਂ ਤੇ ਆਪਣਾ ਇੰਨੇ ਵਧੀਆ ਭਿਹਾਨ ਚੱਲ ਰਹੇ ਨੇ ਇੰਨੇ ਵਧੀਆ ਕੰਮ ਹੋ ਰਹੇ ਨੇ ਵੇਖੋ ਅਮਰਤ ਕਲਸੀ ਜੀ ਸਾਡੇ ਹਰ ਜਗ੍ਹਾ ਜਾ ਕੇ ਮੂਰਤ ਕਰ ਰਹੇ ਨੇ ਐਮਐਲ ਸ਼ਰੀ ਕਲਸੀ ਜੀ ਮੂਰਤ ਕਰ ਰਹੇ ਨੇ ਇੰਨੇ ਕੋ ਕੰਮ ਹੋ ਰਹੇ ਨੇ ਕਿ ਉਹਨਾਂ ਕੋ ਮੂਰਤਾਂ ਦਾ ਟਾਈਮ ਤੇ ਵਿਰੋਧੀ ਕੀ ਹੋਰ ਕੀ ਜਾਂਦੇ ਨੇ ਅਗਰ ਸਾਨੂੰ ਚੌਂਕ ਬਣਿਆ ਸਾਡੇ ਸ਼ਹੀਦਾਂ ਦਾ ਚੌਂਕ ਬਣਿਆ ਸਾਡਾ ਫਲੈਗ ਵਾਲਾ ਚੌਂਕ ਬਣ ਗਿਆ ਇੰਨਾ ਕੁ ਬਟਾਲੇ ਦਾ ਵਿਕਾਸ ਹੋ ਰਿਹਾ ਨਾ ਜਿਹੜਾ ਅਜੇ ਤੱਕ ਇਸ ਸਰਕਾਰ ਨੇ ਨਹੀਂ ਕੀਤਾ ਮੈਂ ਕਹਿੰਦਾ ਜਿਹੜੇ ਵਿਰੋਧੀ ਚਾਰ ਪੰਜ ਬੋਦੇ 扑ੜਗਦੇ ਨੇ ਨਾ ਆ ਕੇ ਮੈਨ ਆ ਕੇ ਵੇਖੋ ਕਿ ਏਡੇ ਵਧੀਆ ਕੰਮ ਹੋ ਰਹੇ ਨੇ ਗੱਲਾਂ ਦੀ ਰਾਜਨੀਤੀ ਨਾ ਕਰੋ ਜੇ ਰਾਜਨੀਤੀ ਕਰਨੀ ਕੰਮ ਦੀ ਕਰੋ ਬਕਰੀ ਗੱਲ ਹੈ ਕਿ ਐਮਐਲਏ ਸ਼ਰੀ ਕਲਸੀ ਦੇ ਕੰਮਾਂ ਤੋਂ ਬਹੁਤ ਉਹਨਾਂ ਨੂੰ ਸਵਾਦ ਹੋ ਰਿਹਾ ਗੱਲ ਹੋਰ ਕੋਈ ਨਹੀਂ ਉਹ ਕਹਿੰਦੇ ਨੇ ਹਾਥ ਨਾ ਪਹੁੰਚਦਾ ਤੂੰ ਕੋੜੀ ਇਹ ਦੂਜੀ ਪਾਰਟੀ ਵਾਲੇ ਦੇ ਕੰਮ ਹੋ ਰਹੇ ਨੇ ਤੇ ਸਾਡੇ ਐਮਐਲਏ ਸ਼ਰੀ ਕਲਸੀ ਜੀ ਦਾ ਇੱਕੋ ਸੁਪਨਾ ਹੈ ਕਿ ਮੈਂ ਚੰਗੇ ਕੰਮਾਂ ਦੀ ਲੀਗ ਵਧਿਆ ਖਿੱਚਣੀ ਹੈ ਮੈਂ ਵਿਰੋਧੀਆਂ ਵੱਲ ਨਹੀਂ ਵੇਹਣਾ ਮੈਂ ਆਪਣੇ ਚੰਗੇ ਕੰਮ ਕਰਦੇ ਨੇ ਮੇਰਾ ਬਟਾਲਾ ਸਾਰਾ ਆਪਣਾ ਇੱਕ ਪਰਿਵਾਰ ਹੈ ਮੈਂ ਬਟਾਲੇ ਨੂੰ ਖੁਸ਼ ਰੱਖਣਾ ਤੇ ਮੈਂ ਚੰਗੇ ਕੰਮ ਕਰਨੇ ਨੇ ਉਹਨਾਂ ਦਾ ਇੱਕੋ ਇੱਕ ਸੁਪਨਾ ਹੈ ਕਿ ਇੱਕ ਵਾਰੀ ਬਟਾਲੇ ਦੇ ਇਤਿਹਾਸ ਵਿੱਚ ਪਤਾ ਚੱਲੇਗਾ ਐਮਐਲਏ ਸ਼ਰੀ ਕਲਸੀ ਨੇ ਇੰਨਾ ਕੋ ਵਧੀਆ ਸੁਧਾਰ ਕੀਤਾ ਤੇ ਐਮਐਲਏ ਸ਼ਰੀ ਕਲਸੀ ਵਰਗਾ ਹੀਰਾ ਉਹ ਇਨਸਾਨ ਜਿਹੜਾ ਨੂੰ ਐਮਐਲਏ ਮਿਲਿਆ ਅਈ ਕਹਿੰਦੇ ਹਾਦੀ ਉਮਰ ਵੀ ਉਹਨੂੰ ਐਮਐਲਏ ਸ਼ਰੀਕਲ ਸਿੰਘ ਜੀ ਤੋਂ ਖੁਸ਼ ਨੇ ਜਿਹੜੇ ਵਿਰੋਧੀ ਉਹਨਾਂ ਨੇ ਬੋਲਦੇ ਹੀ ਨਾ ਨਾ ਕਿਉਂਕਿ ਉਹਨਾਂ ਨੂੰ ਬੋਲਣ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ ਹੈਗਾ ਬਾਕੀ ਜਿਹੜੇ ਉਹਨਾਂ ਦੀ ਵੀ ਜਿਹੜੀਆਂ ਗਲੀਆਂ ਜਿਹੜੀ ਕਹਿੰਦੇ ਨੇ ਨਹੀਂ ਬੜੀਆਂ ਉਹ ਵੀ ਐਮਐਲਏ ਸ਼ਰੀਕਲ ਸਿੰਘ ਜੀ ਕੋ ਆ ਕੇ ਕੰਮ ਕਰਾਉਂਦੇ ਰਹੇ ਨੇ ਉਹ ਸਾਡੇ ਸਾਹਮਣੇ ਆਣ ਸਾਡੇ ਸਾਹਮਣੇ ਆ ਕੇ ਸਾਡੀ ਆਮ ਆਦਮੀ ਪਾਰਟੀ ਕੋ ਕੰਮ ਰੈਂਦੇ ਰਹੇ ਨੇ ਹੁਣ ਉਹ ਦੂਜਿਆਂ ਕੋ ਪੈਸੇ ਚੋਕ ਚੋਕੇ ਗੱਲਾਂ ਕਰ ਰਹੇ ਨੇ ਮੈਂ ਕਹਿੰਦਾ ਸੱਚਾਈ ਦੀ ਲੜਾਈ ਹੈ ਮੈਦਾਨ ਚਾਹੋ ਸਾਡੇ ਨਾਲ ਸਾਹਮਣੇ ਕਰੋ ਜੇ ਡਿਬੇਟ ਕਰਨਾ ਬੜਾ ਰੋਲਾ ਪਾਣ ਜਦੋਂ ਮਰਜੀ ਡਿਬੇਟ ਕਰੀ ਇਹਨਾਂ ਨੂੰ ਆਪਾਂ ਕੰਮ ਕਰਾਈਏ ਬਾਕੀ ਐਮਐਲਏ ਸ਼ਰੀਕਲ ਸਿੰਘ ਜਿੰਨੇ ਵਧੀਆ ਕੰਮ ਕਰ ਰਹੇ ਨੇ ਅਸੀਂ ਸਲੂਟ ਕਰਦੇ ਹਾਂ ਐਮਐਲਏ ਸ਼ਰੀਕਲ ਸਿੰਘ ਨੂੰ ਕਿ ਜਿੰਨੇ ਵਧੀਆ ਕੰਮ ਕਰ ਰਹੇ ਨੇ ਦਿਲੋਂ ਉਹਨਾਂ ਦਾ ਧੰਨਵਾਦ ਹੈ ਐਮਐਲਏ ਸ਼ਰੀਕਲ ਸਿੰਘ ਜਿੰਦਾਬਾਦ ਬਿਲਕੁਲ ਅਸੀਂ ਫਿਲਹਾਲ ਇੱਥੇ ਪੜੇ ਹਾਂ ਜੀ ਬੋਦੀ ਦੇ ਹੋਈ ਤੇ ਔਰ ਇਸ ਮੌਕੇ ਤੇ ਸਭ ਤੋਂ ਪਹਿਲਾਂ ਤੇ ਜਿਹੜੇ ਲੋਕਲ ਆਈਟਸ ਬੰਦੇ ਨੇ ਜਿਹੜੀ ਪਬਲਿਕ ਹੈ ਉਹ ਸਰਦਾਰ ਅਮਨ ਸ਼ੇਰ ਸਿੰਘ ਸ਼ਹਿਰੀ ਐਲ ਸੀ ਜੀ ਦਾ ਬਹੁਤ ਬਹੁਤ ਧੰਨਵਾਦ ਅਰ ਰਹੇ ਨੇ ਕਿ ਉਹਨਾਂ ਨੇ ਇੰਨਾ ਜ਼ਿਆਦਾ ਆਪਣੇ ਸ਼ਹਿਰ ਵਾਸਤੇ ਜਿਹੜਾ ਸੋਚਿਆ ਹੈ ਔਰ ਸੋਚ ਵੀ ਰਹੇ ਨੇ ਔਰ ਵੱਧ ਤੋਂ ਵੱਧ ਜਿਹੜੀ ਇਹ ਡਿਵੈਲਪਮੈਂਟ ਵੀ ਕਰਵਾ ਰਹੇ ਨੇ ਔਰ ਇਸ ਵੇਲੇ ਆਪਾਂ ਜਿਹੜੇ ਰੋਡ ਤੇ ਖੜੇ ਆ ਇਹ ਅੰਮ੍ਰਿਤਸਰ ਜਲੰਧਰ ਬਾਈਪਾਸ ਹੈ ਜੀ ਇਹਦੇ ਵਿੱਚ ਇਹ 90 ਵਾਰਡ ਦੀ ਲਾਈਟ ਆ ਤੇ 155 ਪੋਲ ਲੱਗੇ ਨੇ ਟੋਟਲ ਔਰ ਇਹ ਲਾਈਟਸ ਜਿਹੜੀ ਆ ਉਹ ਜਵਿੰਦਰ ਬਾਈਪਾਸ ਤੋਂ ਲੈ ਕੇ ਅਗਰਸਨ ਚੌਂਕ ਤੱਕ ਆ। ਔਰ ਇਹਦੇ ਨਾਲ ਨਾਲ ਹੀ ਆਪਣਾ ਤੁਸੀਂ ਪਿੱਛੇ ਵੀ ਆਪਾਂ ਇਨੌਰਗੇਸ਼ਨ ਕਰਕੇ ਆਏ ਆ ਕਾਦੀਆ ਦੀ ਚੁੰਗੀ ਤੋਂ ਹੁਣ ਕਾਦੀਆ ਦੀ ਚੁੰਗੀ ਤੋਂ ਲੈ ਕੇ ਪ੍ਰੋਪਰ ਜਿਹੜਾ ਵਾ ਮਿਸ਼ਰਪੁਰੇ ਤੋਂ ਥੋੜਾ ਜਿਹਾ ਪਿੱਛੇ ਜਿਹੜਾ ਗੇਟ ਬਣਿਆ ਉਹ ਉੱਥੇ ਤੱਕ ਲਾਈਟਸ ਆਨ ਵੰਡਰ ਹੋਟਲ ਤੱਕ ਔਰ ਕਾਦੀਆ ਦੀ ਚੁੰਗੀ ਤੋਂ ਲੈ ਕੇ ਹੁਣ ਪੂਰਾ ਹੀ ਬੱਸ ਸਟੈਂਡ ਤੱਕ ਜਿਹੜੀਆਂ ਲਾਈਟਸ ਆਨ ਪਹੁੰਚ ਚੁੱਕੀਆਂ ਨੇ। ਜੇ ਮਹਲਾ ਪੂਰਾ ਪਟਾਲਾ ਅਜਿਹਾ ਜਗਮਗਾਏਗਾ ਜੀ ਜੀ ਬਿਲਕੁਲ ਜੀ ਇਹ ਜੋ ਆਸ਼ੀਰਵਾਦ ਵੱਡਿਆਂ ਨੇ ਦਿੱਤਾ ਜੋ ਇੱਕ ਵੋਟ ਆਮ ਆਦਮੀ ਪਾਰਟੀ ਸਰਦਾਰ ਅਮਨ ਸ਼ਿਰਸ਼ਿੰਗ ਸ਼ੇਰੀ ਐਲ ਸੀ ਜੀ ਨੇ ਪਾਈ ਹੈ ਉਹ ਜਿਹੜਾ ਰਿਜ਼ਲਟ ਵਿੱਚ ਉਹ ਸਾਰੇ ਆ ਰਹੇ ਨੇ ਜੀ